ਕੀ ਨਾਮ ਹੈ ਜੀ ਤੁਹਾਡਾ?
ਸਹਿਜੀਤ ਸਿੰਘ।
ਜੀ, ਕੀ ਹੋਇਆ ਤੁਹਾਡੇ ਨਾਲ, ਕਿਵੇਂ ਜ਼ਖਮੀ ਹੋਏ?
ਸਰ ਨੇ ਮਾਰਿਆ ਜੀ ਸਕੂਲ 'ਚ।
ਕਿਉਂ ਮਾਰਿਆ, ਕਿਉਂ?
ਅੱਜ ਅਸੀਂ ਕਬੱਡੀ ਖੇਡਣ ਜਾਣਾ ਸੀ ਜੀ। ਉਹਨਾਂ ਨੇ ਮੈਨੂੰ ਪਹਿਲਾਂ ਕਿ ਲਿਸਟਾਂ ਤਿਆਰ ਕਰ ਲੈ, ਜਿਹੜੇ ਜਿਹੜੇ ਬੱਚੇ ਲੈ ਕੇ ਜਾਣੇ ਜੀ। ਮੈਂ ਜੀ ਆਪਦੇ ਭਰਾ ਦਾ ਵੀ ਨਾਂ ਲਿਖਿਆ ਜੀ। ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ, ਮੈਂ ਸਿਰ ਦਾ ਮਰੀਜ਼ ਹਾਂ ਜੀ, ਮੈਂ ਨਹੀਂ ਖੇਡਣਾ। ਉਹ ਕਹਿੰਦੇ ਕੋਈ ਨਹੀਂ ਜੀ। ਕੱਲ੍ਹ ਫਿਰ ਜੀ ਮੈਂ ਉਹਨਾਂ ਨੂੰ ਕਿਹਾ ਮੇਰੇ ਭਰਾ ਨੂੰ ਖਿਡਾ ਲਓ, ਕਹਿੰਦੇ ਇਹਨੂੰ ਨਹੀਂ ਖਿਡਾਉਣਾ। ਫਿਰ ਮੈਂ ਕਿਹਾ ਮੈਂ ਤਾਂ ਆਪ ਨਹੀਂ ਖੇਡ ਸਕਦਾ, ਮੇਰੇ ਸਿਰ ਦਾ ਮਰੀਜ਼ ਹੈ ਜੀ, ਰੇਸ਼ਾ ਵਾ। ਉਹਨਾਂ ਨੇ ਸਿਰ 'ਚ ਵੀ ਮੁੱਕੀਆਂ ਮਾਰੀਆਂ ਅਤੇ ਡੰਡੇ ਬਹੁਤ ਜ਼ਿਆਦਾ ਮਾਰੇ।
ਇਸੇ ਗੱਲ ਪਿੱਛੇ ਮਾਰਿਆ ਤੁਹਾਨੂੰ?
ਹਾਂਜੀ।
ਤੁਹਾਡਾ ਭਰਾ ਕਿੱਥੇ ਪੜ੍ਹਦਾ?
ਉਹ ਵੀ ਉਸੇ ਸਕੂਲ ਹੀ ਪੜ੍ਹਦਾ।
ਕਿਹੜੀ ਕਲਾਸ 'ਚ ਹੈ?
ਸਿਕਸਥ।
ਤੁਸੀਂ ਕਿਹੜੀ ਕਲਾਸ 'ਚ ਹੋ?
ਨੌਵੀਂ।
ਹੋਰ ਕੀ ਕਹਿੰਦੇ ਜੀ?
ਜੀ ਉਹ ਕਹਿੰਦਾ ਸੀ ਤੂੰ ਤਾਂ ਨਰੇਗਾ ਵਾਲਾ ਕੰਮ ਹੀ ਕਰਨਾ ਜੀ, ਅਤੇ ਉਹਨੇ ਹੁਣ ਤੁਹਾਡੇ ਸਾਰੇ ਟੱਬਰ ਨੂੰ ਨਾ ਅਸੀਂ ਖੜਾ ਲਵੇ ਇੱਥੇ। ਕਹਿੰਦੇ ਜੋ ਮਰਜ਼ੀ ਕਰ ਲਓ, ਮੈਂ ਤਾਂ ਐਂ ਕਰੂੰਗਾ, ਤੈਨੂੰ ਖਿਡਾਉਣਾ ਹੀ ਖਿਡਾਉਣਾ।
ਕੀ ਨਾਮ ਕੀ ਹੈ ਟੀਚਰ ਦਾ?
ਪਰਮਜੀਤ ਸਿੰਘ।
ਮਾਰਿਆ ਕੀ ਹੈ?
ਤੋਂ ਜੀ। ਡੰਡੇ ਮਾਰੇ, ਮੁੱਕੀਆਂ ਮਾਰੀਆਂ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਘਵੀਰ ਸਿੰਘ ਆ ਜੀ।
ਰਣਵੀਰ ਸਿੰਘ ਜੀ, ਕੀ ਗੱਲ ਹੋਈ ਤੁਹਾਡੇ ਨਾਲ?
ਇਹ ਨਾ ਜੀ ਸਕੂਲ ਦੇ ਵਿੱਚ ਟੀਚਰ ਨੇ ਮ- ਬਹੁਤ ਮਾਰਿਆ ਕੁੱਟਿਆ ਇਹਨਾਂ ਨੂੰ ਤੇ ਉਹਦੇ ਕਰਕੇ ਇਹਦੀ ਬਾਂਹ ਵੀ ਸਾਰੀ ਫ੍ਰੈਕਚਰ ਕਰਤੀ ਜੀ ਇਹਦੀ।
ਫ੍ਰੈਕਚਰ ਹੋਇਆ ਬਾਂਹ?
ਹਾਂਜੀ।
ਕੀ ਕਾਰਨ ਕੀ ਰਿਹਾ?
ਕਾਰਨ ਇਹ ਸੀਗਾ ਵੀ ਇਹਦਾ ਛੋਟਾ ਭਰਾ ਵੀ ਕਬੱਡੀ ਖੇਡਦਾ ਮੁੰਡਾ ਮੇਰਾ, ਉਹ ਵੀ ਦੋਵੇਂ ਮੁੰਡੇ ਕ- ਕਬੱਡੀ ਬਹੁਤ ਸੋਹਣੀ ਖੇਡਦੇ ਆ ਜੀ। ਇਹ ਮੇਰੇ ਆਹ ਸਿਰ ਤੇ ਰੇਸ਼ਾ ਪਿਆ ਸਿਰ ਦੇ ਵਿੱਚ, ਡਾਕਟਰਾਂ ਨੇ ਮਨਾ ਕੀਤਾ ਵੀ ਤੂੰ ਨਾ ਖੇਡ ਅਜੇ, ਰੈਸਟ ਤੇ ਸੀਗਾ। ਤੇ ਮਤਲਬ ਵੀ ਇਹ ਕਹਿੰਦਾ ਵੀ ਮੈਂ ਆਪਦੇ ਭਰਾ ਦਾ ਨਾਂ ਲਿਖ ਲਿਆ ਇਹਨੇ ਲਿਸਟ ਦੇ ਵਿੱਚ, ਤੇ ਸਰ ਕਹਿੰਦੇ ਵੀ ਅਸੀਂ ਮਤਲਬ ਵੀ ਉਹਦੇ ਤੇਰੇ ਭਰਾ ਨੂੰ ਨਹੀਂ ਨਾਲ ਲੈਣ ਖਿਡਾਉਣਾ ਗਾ, ਤੂੰ ਖੇਡਣ ਦਾ ਖੇਡ ਲਾ। ਇਹ ਕਹਿੰਦਾ ਮੈਂ ਵੀ ਨਹੀਂ ਖੇਡਣਾ, ਇੰਨਾ ਚੱਕ ਕੇ ਡੰਡੇ ਠੋਕਣ ਲੱਗ ਪਿਆ ਜੀ। ਮੁੜ ਘਰ ਵਾਲੇ ਮੇਰੇ ਮੇਟ ਦਾ ਕੰਮ ਕਰਦੇ ਨਰੇਗਾ ਦਾ, ਕਿ ਵੀ ਤੁਹਾਨੂੰ ਨਰੇਗਾ ਵਾਲੇ ਹੀ ਰ- ਰਹਿਣ ਦੇਣਾ ਸੀ, ਤੁਹਾਨੂੰ ਕਾਮਯਾਬ ਨਹੀਂ ਹੋਣ ਦੇਣਾ ਜੀ।
ਪਹਿਲਾਂ ਵੀ ਕੁੱਟਦਾ ਹੈ?
ਪਹਿਲਾਂ ਹੋਰ ਵੀ ਬੱਚੇ ਬਹੁਤ ਕੁੱਟਿਆ ਜੀ ਇਹਨੇ। ਹੋਰ ਸਾਰਾ ਸਟਾਫ ਬਹੁਤ ਵਧੀਆ ਜੀ, ਬਹੁਤ ਵਧੀਆ ਮੈਂ ਮੈਂ ਮਿਲਾਪ ਕਰਦੇ ਇਹਨਾਂ ਬੱਚਿਆਂ ਨਾਲ, ਉਹੀ ਸ- ਜ਼ਿਆਦਾ ਮਤਲਬ ਵੀ ਕਰਦਾ ਜੀ।
ਇਹ ਕਬੱਡੀ ਖੇਡਦਾ ਹੈ?
ਹਾਂਜੀ, ਇਹ ਕਬੱਡੀ ਖੇਡਦਾ ਜੀ।
ਕਿਹੜੀ ਕਲਾਸ 'ਚ ਹੈ?
ਨੌਵੀਂ ਕਲਾਸ ਦੇ ਵਿੱਚ ਜੀ।
ਇਹ ਕੈਪਟਨ ਵੀ ਹੈ?
ਹਾਂਜੀ, ਕੈਪਟਨ ਹੈ ਜੀ ਕਬੱਡੀ ਦਾ।
ਕਬੱਡੀ ਸਕੂਲ ਦਾ ਕੈਪਟਨ ਹੈ?
ਹਾਂਜੀ।
ਇਹਦੇ ਨਾਮ ਕੀ ਦਾ ਲਿਖਿਆ ਹੈ?
ਹਾਂਜੀ।
ਨਾਮ ਕੀ ਦਾ ਲਿਖਿਆ ਹੈ?
ਨਾਮ ਆਪਦੇ ਛੋਟੇ ਭਰਾ ਦਾ ਲਿਖਿਆ ਜੀ, ਵਾਹਿਗੁਰੂ ਸਿੰਘ ਦਾ ਜੀ। ਹਾਂਜੀ। ਉਹ ਟੀਚਰ ਕਹਿੰਦੇ ਵੀ ਇਹਨੂੰ ਨਹੀਂ ਖਿਡਾਉਣਾ ਗਾ, ਤੂੰ ਖੇਡਣ ਦਾ ਖੇਡ ਲਾ। ਇਹ ਕਹਿੰਦਾ ਮੈਂ ਇਹ ਕਹਿੰਦਾ ਮੈਂ ਵੀ ਨਹੀਂ ਖੇਡਣਾ ਗਾ। ਇਹਨੇ ਇੰਨੇ ਵਿੱਚ ਹੀ ਉਹਨੇ ਡੰਡਾ ਚੱਕ ਦੇ ਜਵਾਕ ਦੇ ਠੋਕਣ ਲੱਗ ਪਈ।
ਉਹ ਵੀ ਸਕੂਲ 'ਚ ਪੜ੍ਹਦਾ ਉਸੇ 'ਚ?
ਹਾਂਜੀ, ਉਹ ਵੀ ਉਸ ਸਕੂਲ 'ਚ ਹੀ ਪੜ੍ਹਦਾ ਜੀ।
ਕਿਹੜੀ ਕਲਾਸ 'ਚ ਪੜ੍ਹਦਾ?
ਉਹ ਛੇਵੀਂ ਕਲਾਸ 'ਚ ਹੈ ਜੀ।
ਕੀ ਨਾਮ ਹੈ ਟੀਚਰ ਦਾ?
ਹਾਂਜੀ, ਪਰਮਜੀਤ ਸਿੰਘ ਹੈ ਜੀ।
ਕੋਈ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਸ਼ਿਕਾਇਤ ਕੀਤੀ ਹੈ, ਪਰ ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ।
ਅਹ ਪਰਮਜੀਤ ਜੀ, ਇੱਕ ਸਕੂਲ ਦੇ ਬੱਚੇ ਨੇ ਆਰੋਪ ਲਗਾਇਆ ਤੁਹਾਡੇ ਤੇ, ਤੁਸੀਂ ਉਹਦੇ ਨਾਲ ਕੁੱਟਮਾਰ ਕੀਤੀ ਹੈ ਜਿਹੜਾ ਕਬੱਡੀ ਦਾ ਪਲੇਅਰ ਸੀ, ਕੀ ਮਾਮਲਾ ਕੀ ਹੈ ਸਰ?
ਨਹੀਂ ਜੀ, ਉਹ ਤਾਂ ਸਾਡਾ ਬਹੁਤ ਵਧੀਆ ਖਿਡਾਰੀ ਹੈ ਬੱਚਾ ਅਤੇ ਉਹ ਕੋਈ ਏਡੀ ਨਹੀਂ ਗੱਲ ਹੋਈ। ਉਹ ਕੱਲ੍ਹ ਲਿਸਟਾਂ ਬਣਾਉਂਦੇ ਸੀ ਖੇਡਾਂ ਵਾਲੇ ਬੱਚਿਆਂ ਦੀਆਂ ਅਤੇ ਉਹ ਅਸੀਂ ਛੋਟੇ ਬੱਚੇ ਨਾ ਜਿਵੇਂ ਚੌਦਾਂ ਸਾਲਾਂ ਵਾਲੇ ਆ, ਛੇਵੀਂ, ਸੱਤਵੀਂ, ਅੱਠਵੀਂ ਦੇ ਬਣਾਉਂਦੇ ਸੀ। ਇਹ ਨੌਵੀਂ 'ਚ ਆ ਬੱਚਾ ਅਤੇ ਇਹ ਮੈਨੂੰ ਆਂਦਾ ਵੀ ਸਰ ਜੇ ਆਪਾਂ ਜਿੱਤ ਕੇ ਆਉਣਾ ਤਾਂ ਆਪਾਂ ਵੱਡੇ ਬੱਚੇ ਪਾਈਏ ਵੀ ਜਿਹੜੇ ਛੋਟੇ ਬੱਚੇ ਨੇ ਉਹ ਹਰਾ ਦੇਣਗੇ ਅਤੇ ਤੁਸੀਂ ਸਾਡੀ ਨੌਵੀਂ ਵਾਲਿਆਂ ਦੀ ਜਿਹਨਾਂ ਦੀ ਚੌਦਾਂ ਸਾਲ ਦੀ ਉਮਰ ਉਹਨਾਂ ਨੂੰ ਪਾਓ। ਅਤੇ ਉਹ ਤਿੰਨ ਲਿਸਟਾਂ ਸੀਗੀਆਂ। ਮੈਂ ਕਿਹਾ ਚਲੋ ਆਪਾਂ ਹੁਣ ਪੰਜਵਾਂ ਪੀਰੀਅਡ ਰਿਸੈਸ ਤੋਂ ਬਾਅਦ ਇਕੱਠੇ ਹੋ ਕੇ ਬਣਾ ਲੈਣੇ, ਸਾਰੇ ਬੱਚੇ ਇਕੱਠੇ ਕਰ ਲਓ। ਹੁਣ ਜਿਹੜੀ ਇਹਦੀ ਪਹਿਲੀ ਲਿਸਟ ਸੀ ਉਹਦੇ 'ਚੋਂ ਪੰਜ ਚਾਰ ਖਿਡਾਰੀ ਆਏ ਨਹੀਂ ਸੀ, ਉਹ ਕੱਟ ਤੇ ਵੀ ਚੱਲ ਜਿਹੜੇ ਆਏ ਨਹੀਂ ਕੱਲ੍ਹ ਨੂੰ ਹੋ ਸਕਦਾ ਨਾ ਆਉਣ। ਅਤੇ ਜਿਹੜੇ ਛੋਟੇ ਸੀ ਉਹਨੇ ਇਹਦੇ ਕਹਿਣ 'ਤੇ ਕੱਢ ਤੇ ਵੀ ਚਲੋ ਛੇਵੀਂ ਸੱਤਵੀਂ ਵਾਲੇ ਨਿੱਕੇ ਬਾਹਲੇ ਬੱਚੇ ਆ, ਅਤੇ ਜਿਹੜੇ ਜਿਹੜੇ ਨੇ ਕਹੇ ਉਹ ਆਪਾਂ ਪਾ ਲਏ। ਅਤੇ ਉਹ ਜਦੋਂ ਸਾਰਿਆਂ ਦੀ ਲਿਸਟ ਮੁਕੰਮਲ ਹੋ ਗਈ, ਕਹਿੰਦਾ ਜੀ ਮੈਂ ਤਾਂ ਨਹੀਂ ਖੇਡਣਾ ਗਾ। ਮੈਂ ਕੀ ਗੱਲ ਹੋ ਗਈ? ਕਹਿੰਦਾ ਵੀ ਨਹੀਂ ਖੇਡਣਾ ਵੀ ਨਾ ਹੀ ਮੇਰੇ ਨਾਲ ਦੇ ਨੇ। ਮੈਂ ਕਿਹਾ ਪੁੱਤਰਾ ਹੁਣ ਘੰਟਾ ਲੱਗਿਆ ਲਿਸਟ ਬਣਾਉਣ 'ਤੇ ਅਤੇ ਆਪਾਂ ਜਾਣਾ ਵੀ ਆ ਅਤੇ ਪ੍ਰਬੰਧ ਵੀ ਕਰਨਾ ਜਾਣ ਦਾ, ਅਤੇ ਏਡੀ ਕਿੱਡੀ ਗੱਲ ਆ, ਅਤੇ ਤੇਰੇ ਕਹਿਣ 'ਤੇ ਸਾਰਾ ਕੰਮ ਕੀਤਾ। ਉਹ ਫਿਰ ਮੈਨੂੰ ਕ- ਬੱਚਿਆਂ ਨੇ ਕਿਸੇ ਨੇ ਦੱਸਿਆ ਵੀ ਕਹਿੰਦੇ ਕਿ ਵੀ ਇਹ ਨਾਰਾਜ਼ ਆ ਵੀ ਇਹਦੇ ਭਰਾ ਛੇਵੀਂ ਸੀ, ਉਹਦਾ ਨਾਂ ਕੱਟਤਾ ਵਿੱਚੋਂ। ਅਤੇ ਮੈਨੂੰ ਬਾਅਦ 'ਚ ਪਤਾ ਲੱਗਿਆ ਬੱਚਾ ਤੇ ਇਹਨੇ ਨਹੀਂ ਦੱਸਿਆ ਗਾ। ਇਹ ਫਿਰ ਕੀ ਹੋਇਆ, ਉੱਥੇ ਬੋਲਣ ਲੱਗ ਗਿਆ, ਮੈਂ ਝਿੜਕਦਾ, ਮੈਂ ਕਿਹਾ ਐਂ ਨਹੀਂ ਬੋਲੀਦਾ ਹੁੰਦਾ ਟੀਚਰਾਂ। ਫਿਰ ਉਹ ਦਫ਼ਤਰ ਚਲਾ ਗਿਆ, ਉੱਥੇ ਮੈਡਮਾਂ ਸਾਹਮਣੇ ਵੀ ਇਹ ਸਰ ਮੈਨੂੰ ਐਂ ਕਰਦੇ ਬੋਲਦੇ ਆ ਫਲਾਨਾ, ਮੈਨੂੰ ਝਿੜਕ ਨਹੀਂ ਸਕਦੇ ਐਂ ਨਹੀਂ। ਅਤੇ ਉਹ ਕਹਿੰਦੇ ਤੇਰੇ ਮਾਂ ਪਿਓ ਵਰਗੇ ਹੀ ਆ, ਕਿੱਡੀ ਗੱਲ ਆ, ਤੁਸੀਂ ਸਾਡੇ ਕੋਲ ਪੜ੍ਹੇ ਆ, ਸਾਡੇ ਹੀ ਬੱਚੇ ਆ, ਕਿੱਡੀ ਗੱਲ ਆ। ਅਤੇ ਮੈਂ ਕਿਹਾ ਚਲੋ ਬੱਚੇ ਜੇ ਤੈਨੂੰ ਕੋਈ ਨਾਰਾਜ਼ਗੀ ਇਉਂ ਕਰੋ ਵੀ ਤੁਸੀਂ ਜਿਹੜੇ ਮਰਜ਼ੀ ਬੱਚੇ ਪਾਲੋ, ਜਿਹੜਾ ਮਰਜ਼ੀ ਟੀਚਰ ਲੈ ਜਾਓ, ਮੈਂ ਨਹੀਂ ਜਾਂਦਾ ਗਾ, ਮੈਂ ਜਾਂਦਾ ਹੀ ਨਹੀਂ ਕਿਉਂਕਿ ਸਾਡਾ ਕਿਹੜਾ ਸਬਜੈਕਟ ਆ, ਨਾ ਤਾਂ ਹੁਣ ਡੀ ਪੀ ਸਕੂਲ 'ਚ ਨਾ ਪੀ ਟੀ, ਅਸੀਂ ਤਾਂ ਤੁਹਾਡੀ ਹੈਲਪ ਵਾਸਤੇ ਜਾਂਦੇ ਹਾਂ ਵੀ ਸਾਨੂੰ ਵੀ ਚਾਹੁੰਦੇ ਆ ਵੀ ਜਿੱਤ ਕੇ ਆਓ, ਤੁਸੀਂ ਵੀ ਆਉਂਦੇ ਜਿੱਤ ਕੇ ਆਓ, ਅਤੇ ਚੰਗੀ ਗੱਲ ਇਹਨਾਂ ਕੋਲ ਹੋਰ ਟੀਚਰ ਲੈ ਲਓ। ਉਹ ਟੀਚਰਾਂ ਨੇ ਉਹਨਾਂ ਨੇ ਮੈਡਮ ਨੇ ਆਕਾਸ਼ ਸਰ ਉਹਨਾਂ ਦੀ ਡਿਊਟੀ ਲਾਤੀ ਅਤੇ ਬਸ ਉਹ ਉਨੀ ਗੱਲ ਹੋਈ ਹੈ। ਉਹ ਤੋਂ ਬਾਅਦ ਫਿਰ ਜਿਹੜਾ ਇਸ਼ੂ ਹੋਇਆ ਉਹ ਨਹੀਂ ਮੈਨੂੰ ਪਤਾ।
ਤੁਹਾਡੇ ਨਾਲ ਅਹ ਤੁਹਾਡੇ ਵੱਲੋਂ ਕੁੱਟਮਾਰ ਨਹੀਂ ਕੀਤੀ ਗਈ?
ਨਹੀਂ ਨਹੀਂ, ਸਾਡੇ ਬੱਚੇ ਅਸੀਂ ਖੇਡਾਂ ਵਾਲੇ ਬੱਚਿਆਂ ਨੂੰ ਤਾਂ ਪਿਆਰ ਕਰਦੇ ਹਾਂ।
ਪਰ ਸਕੂਲ ਕੇ ਬੱਚੇ ਦੂਜੇ ਬੱਚੇ ਨੇ ਕਹਿਣਾ ਹੈ ਕਿ ਤੁਸੀਂ ਉਹਨਾਂ ਨਾਲ ਕੁੱਟਮਾਰ ਕੀਤੀ ਹੈ।
ਪਰ ਸਕੂਲ ਦੇ ਹੋਰ ਵੀ ਬੱਚੇ ਕਹਿ ਰਹੇ ਆ ਕਿ ਤੁਸੀਂ ਅਕਸਰ ਬੱਚਿਆਂ ਨਾਲ ਕੁੱਟਮਾਰ ਕਰਦੇ ਹੋ।
ਨਹੀਂ ਨਹੀਂ, ਉੱਥੇ ਮੈਂ ਕਿਹੜਾ ਇਕੱਲਾ ਸੀ, ਕਿੰਨੇ ਬੱਚੇ ਸੀ, ਨਾਲ ਟੀਚਰ ਬੈਠੇ ਸੀਗੇ।
ਦੂਜੇ ਬੱਚੇ ਨੇ ਹੀ ਬਤਾਇਆ ਜੇ।
ਦੂਸਰੇ ਬੱਚੇ ਵੀ ਕਹਿ ਰਹੇ ਆ ਕਿ ਅਹ, ਮਿਲ ਸਕਦੇ ਉੱਥੋਂ ਇਸ਼ੂ ਦੇ ਹੁੰਦਾ।
ਬੱਚੇ ਥੋੜ੍ਹੇ ਆ, ਹੁਣ ਮੈਂ ਇਹ ਨਹੀਂ ਕਹਿ ਸਕਦਾ, ਬਟ ਬੱਚੇ ਕੀ ਆ ਨਾ ਸਾਡੇ ਜਿਹੜੇ ਟੀਚਰ ਥੋੜ੍ਹੇ ਆ ਸਟਾਫ, ਅਤੇ ਉਹ ਹੁਣ ਲੇਡੀ ਤਾਂ ਵਿਚਾਰੀਆਂ ਜਾ ਨਹੀਂ ਸਕਦੀਆਂ, ਸਾਨੂੰ ਛੇ ਛੇ ਵਜੇ ਤੱਕ ਉੱਥੇ ਜਾਣਾ ਪੈਂਦਾ ਖਿਡਾਉਣ। ਅਤੇ ਉਹ ਆ ਸਾਡਾ ਤਾਂ ਧਿਆਨ ਸੀ ਵੀ ਲਿਸਟਾਂ ਹੀ ਪੂਰੀਆਂ ਹੋ ਜਾਣ, ਕਿਉਂਕਿ ਬੱਚੇ ਬਹੁਤ ਜ਼ਿਆਦਾ ਸੀ, ਨਾਂ ਲਿਖਣੇ ਆ, ਹੁਣ ਨੱਬੇ ਨੱਬੇ ਤੋਂ ਉੱਤੇ ਬੱਚੇ ਸੀ, ਉਹਨਾਂ ਸਾਰਿਆਂ ਦੇ ਨਾਂ ਲਿਖਣੇ, ਫੋਟੋ ਲਾਉਣੀਆਂ, ਰਿਕਾਰਡ ਕਰਨਾ, ਅਤੇ ਉਹਨਾਂ
ਪਰ ਸਰ, ਕੁਝ ਬੱਚਿਆਂ ਦਾ ਕਹਿਣਾ ਹੈ ਕਿ ਤੁਹਾਡੇ ਵੱਲੋਂ ਉਹਨਾਂ ਨਾਲ ਕੁੱਟਮਾਰ ਕੀਤੀ ਹੈ, ਡੰਡੇ ਵੀ ਮਾਰੇ ਗਏ ਆ, ਜਦੋਂ ਉਹ ਜ਼ਮੀਨ ਤੇ ਗਿਰ ਗਿਆ ਉਹਦੇ ਕੰਨ ਚੋਂ ਪਾਣੀ ਵੀ ਨਿਕਲਣ ਲੱਗਾ।
ਨਹੀਂ ਜੀ ਨਹੀਂ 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 ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਤਾਂ ਬ- ਉਹ ਅਸੀਂ ਤਾਂ ਗੈਲਰੀ 'ਚ ਬੈਠੇ ਹਾਂ, ਕਿਹੜਾ ਰੂਮ 'ਚ ਬੈਠੇ ਹਾਂ, ਲਾਇਬ੍ਰੇਰੀ ਦੇ ਮੂਹਰੇ ਬੈਠੇ ਹਾਂ ਸਾਰੇ ਓਪਨ ਦੇ ਵਿੱਚ, ਕੋਈ ਇਹੋ ਜਿਹੀ ਗੱਲ ਹੀ ਨਹੀਂ। ਦੂਜੀ ਗੱਲ ਆ ਨਾਲ ਜੇ ਹੁਣ ਇਹਨਾਂ ਕੰਮਾਂ 'ਚ ਲੱਗ ਜਾਂਗੇ ਤਾਂ ਇੰਨੇ ਬੱਚਿਆਂ ਦੀ ਲਿਸਟ ਕਿਵੇਂ ਬਣੂਗੀ? ਟਾਈਮ ਤਾਂ ਘੰਟਾ ਰਹਿੰਦਾ ਸੀ ਛੁੱਟੀ ਹੋਣ 'ਚ। ਉਹ ਤੋਂ ਬਾਅਦ ਚੁੱਪ ਕਰਕੇ ਫਟਾਫਟ ਅਸੀਂ ਕਿਹਾ ਲਿਸਟਾਂ ਤਿਆਰ ਕਰੋ ਤਾਂ ਜੋ ਬੱਚੇ ਲੈ ਕੇ ਜਾਣੇ ਕੱਲ੍ਹ ਨੂੰ। ਅ- ਅੱਜ ਸਵੇਰੇ ਤਾਂ ਜਾਣਾ ਸੀਗਾ ਜੀ ਖੇਡਣ। ਉਹ ਵੀ ਫਿਰ ਮੈਂ ਕਿਹਾ ਚਲੋ ਤੁਸੀਂ ਜਿਹੜਾ ਮਰਜ਼ੀ ਟੀਚਰ ਨੂੰ ਲੈ ਜਾਓ, ਬੱਚੇ ਉਹ ਟੀਚਰ ਬਦਲ ਕੇ ਭੇਜਦਾ। ਅਤੇ ਉਹ ਮੈਨੂੰ ਅੱਜ ਹੁਣ ਮਗਰੋਂ ਪਤਾ ਲੱਗਿਆ ਵੀ ਇਹ ਤਾਂ ਬੱਚਾ ਉਹ ਟਵਿਸਟ ਹੀ ਗੱਲ ਹੀ ਹੋਰ ਪਾਸੇ ਲੈ ਗਈ ਸਾਰੀ।
ਉਹਦੇ ਹੱਥ ਤੇ ਵੀ ਕਾਫੀ ਵੱਜੀਆਂ ਹੋਈਆਂ, ਪੇਟ ਵੀ ਹੈ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਤਾਂ ਅਸੀਂ ਤਾਂ ਤਾਂ ਇਹ ਵੀ ਚੱਲ ਜੇ ਬੱਚਾ ਕੋਈ ਖੇਡਦਾ ਚੰਗਾ, ਇਸ ਅਸੀਂ ਉਹਦੀ ਸਪੋਰਟ ਕਰਾਂਗੇ, ਫੇਰ ਹੀ ਬੱਚਾ ਜਿੱਤ ਕੇ ਆਊਗਾ। ਉਹ ਸਾਡੇ ਲਈ ਵੀ ਸਕੂਲ ਵਾਸਤੇ ਵੀ ਮਾਣ ਵਾਲੀ ਗੱਲ ਹੁੰਦੀ ਹੈ।
ਕੀ ਸਮਝਦੇ ਹੋ ਫਿਰ ਉਹ ਕਿਉਂ ਆਰੋਪ ਲਗਾ ਰਹੇ ਜੀ?
ਕੀ ਪਤਾ ਬੱਚੇ ਦੇ ਮਨ 'ਚ, ਮੈਨੂੰ ਤਾਂ ਵੈਸੇ ਜਿੰਨੀ ਕੁ ਮੈਨੂੰ ਸਮਝ ਆ ਵੀ ਉਹ ਨਾ ਉਹਦਾ ਛੋਟਾ ਭਰਾ ਸੀ ਛੇਵੀਂ 'ਚ, ਉਹਨੂੰ ਇਹੀ ਆ ਵੀ ਮੇਰੇ ਭਰਾ ਦਾ ਨਾਂ ਕਿਉਂ ਕੱਢਤਾ ਵਿੱਚੋਂ।
ਪਰ ਉਹ ਬੱਚੇ ਨੇ ਆਰੋਪ ਲਾਇਆ ਤੁਸੀਂ ਕੁੱਟਮਾਰ ਕੀਤਾ, ਪਰ ਦੂਜੇ ਜੋ ਸਕੂਲ ਦੇ ਬੱਚੇ ਹੈ,
ਹਾਂਜੀ।
ਉਹ ਉਹ ਕਿਉਂ ਕਹਿਣਗੇ ਜੀ ਫਿਰ?
ਠੀਕ ਹੈ, ਉਸ ਦੇ ਨਾਲ ਵੀ ਗੱਲਬਾਤ ਕੀਤੀ ਜਾ ਕੇ ਮੀਡੀਆ ਹਮਾਰੇ ਟੀਮ ਵੱਲੋਂ, ਉਸ ਦੇ ਨਾਲ ਉਸ ਉਸ- ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਤੁਸੀਂ ਅਕਸਰ ਹੀ ਕੁੱਟਮਾਰ ਕਰਦੇ ਹੋ, ਕੱਲ੍ਹ ਜੋ ਕੁੱਟਮਾਰ ਕੀ ਉਹ ਵੀ ਨਾਜਾਇਜ਼ ਹੈ।
ਨਹੀਂ, ਕੋਈ ਕੁੱਟਮਾਰ ਨਹੀਂ ਹੋਏਗੀ, ਜਸਟ ਕੀ ਹੈ ਵੀ ਉਹ ਜਾਣ ਪਿੱਛੇ ਹੀ ਉਹਨਾਂ ਦੇ ਮਨ 'ਚ ਆ ਗਿਆ। ਹਾਂ, ਉਹ ਇਹ ਵੀ ਸੀ, ਮੈਂ ਉਹਨੂੰ ਕਿਹਾ ਵੀ ਜੇ ਲਿਸਟ ਤੁਸੀਂ ਦੁਬਾਰਾ ਬਣਾਉਣੀ ਹੈ, ਬੇਸ਼ੱਕ ਹੁਣ ਜਿਹੜੀ ਲਾਸਟ ਲਿਸਟ ਆ ਉਹਦੀ ਤੁਸੀਂ ਆਪਦੇ ਹਿਸਾਬ ਨਾਲ ਰੱਦੋ ਬਦਲ ਕਰ ਲਓ। ਵੀ ਮੈਂ ਕੋਈ ਏਡਾ, ਮੈਂ ਕਿਹੜਾ ਕੋਈ ਉਹਦੇ ਵਿੱਚੋਂ ਮੇਰਾ ਕੋਈ ਪਰਸਨਲ ਸੀਗਾ ਵੀ ਬੱਚੇ ਦਾ ਇਹਦਾ ਨਾਂ ਪਾਉਣਾ, ਇਹਦਾ ਨਹੀਂ ਪਾਉਣਾ। ਇਹ ਨਹੀਂ ਕਿਹਾ ਸੀ ਵੀ ਛੋਟੇ ਬੱਚਿਆਂ ਦੇ ਨਾਂ ਕੱਢ ਦਿਓ, ਵੀ ਵੱਡੇ ਪਾਓ ਚੰਗੇ, ਜਿਹੜੇ ਖਿਡਾਰੀ ਜਿਹੜੇ ਬਾਹਰ ਦੂਜੇ ਪਿੰਡਾਂ 'ਚ ਖੇਡਣ ਜਾਂਦੇ ਚੰਗੇ ਜਿੱਤ ਕੇ ਆਉਣਗੇ। ਅਤੇ ਬਾਕੀ ਮੈਂ ਕਿਹੜਾ ਹੁਣ ਡੀ ਪੀ ਪੀ ਟੀ ਹਾਂ, ਮੈਂ ਤਾਂ ਜਿਵੇਂ ਬੱਚੇ ਨੇ ਗਾਈਡ ਕੀਤਾ ਉਸ ਹਿਸਾਬ ਨਾਲ ਉਹਦੀ ਹੈਲਪ ਹੀ ਕੀਤੀ ਹੈ। ਅਤੇ ਉਹ ਹੁਣ ਜੇ ਗੱਲ ਕੋਈ ਹੋਰ ਪਾਸੇ ਨੂੰ ਮੋੜਦੇ ਤਾਂ ਉਹਦੇ 'ਚ ਤਾਂ ਮੈਂ ਕੁਛ ਨਹੀਂ ਕਹਿ ਸਕਦਾ ਜੀ।